ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਆ ਤੁਸੀਂ ਸਾਰੇ? ਤੇ ਅੱਜ ਤਰੀਕ ਹੋਈ ਆ ਦੋ ਨਵੰਬਰ ਤੇ ਦਿਨ ਐ- ਐਤਵਾਰ ਆ ਤੇ ਗਿਆਰਾਂ ਵੱਜ ਵੀਹ ਮਿੰਟ ਹੋ ਰਹੇ ਆ ਤੇ ਆਪਾਂ ਜਾਂਦਾ ਕਿ ਤੇ ਇੱਧਰ ਵੇਖ ਲਓ। ਅਤੇ ਉਹ ਛੋਟਾ ਵੀ ਹੈ ਨਾ ਪਈ ਹੋਣ ਡਿਆ ਸੀ, ਕਹਿੰਦਾ ਸੀ ਵਾਹ ਇਹ ਕਣਕ ਬੀਜਣੀ ਆ। ਹੁਣ ਹੱਲਾਂ ਵੱਜਣ ਦੀਆਂ, ਤੁਸੀਂ ਦੇਖ ਲਓ। ਫਾਰਮ ਟਰੈਕ ਪਚਵੰਜਾ ਦਾ। ਵੇਖ ਲਓ, ਬਹੁਤ ਵਧੀਆ ਚੱਲਦਾ, ਆਵਾਜ਼ ਹੀ ਬਹੁਤ ਵਧੀਆ ਹੈ। ਸੁਣ ਲਓ। ਇਹ ਜਾਣਦੇ। ਤੇ ਇਹ ਬੰਨੇ ਆਪਣਾ ਵੀਰ ਚਲਾਉਣ ਡਿਆ ਸੋਨਾਲੀਕਾ ਟੀ ਆਈ ਸੱਠ, ਰੋਟਾਵੇਟਰ ਵੱਜਣ ਡਿਆ ਇਹਦਾ। ਕਹਿੰਦੇ ਪੈਲੀ ਵਾਹ ਇਹ ਬੀਜੀਏ ਨਾ, ਫਿਰ ਕਣਕ ਵਧੀਆ ਹੁੰਦੀ ਆ ਨਾਲੇ। ਪਰ ਜੀਓ ਦਿਲ ਨਾਲ ਇਹਨੇ ਕਣਕ ਬੀਜਣੀ ਆ, ਜੀਓ ਦਿਲ ਨਾਲ। ਤੇ ਤੁਸੀਂ ਵੇਖ ਹੀ ਸਕਦੇ ਹੋ, ਆਵਾਜ਼ ਚੈੱਕ ਕਰ ਲਓ ਗਾ। ਚਲੋ। ਅਜੇ ਆਈ ਹੈ ਪੈਲੀ ਵਾਹਣੀ ਆ ਤੇ ਦੋ ਦਈ ਵੱਜਣ ਮੁੱਕਿਆ ਵਾਹੁਣੀ ਆ। ਪਹਿਲਾਂ ਲਾਉਣੀ ਕੀਤੀ ਜਾਂਦੇ, ਪਹਿਲੇ ਵਾਹੀ ਹੱਲਾਂ ਨਾਲ ਤੇ ਮੁੜ ਕੇ ਰੌਣੀ ਕਰਤੀ ਤੇ ਹੁਣ ਫੇਰ ਹੁਣ ਫੇਰ ਵਾਹੁਣ ਡਏ, ਹੁਣ ਕਣਕ ਬੀਜ ਦੇਣੀ ਜਾਂਦੇ ਆ। ਓਕੇ। ਹੁਣ ਤੇ ਜੇ ਪੈਲੀ ਵਾਹ ਬੀਜਣ ਜ਼ਿਆਦਾ ਹੀ ਵਧੀਆ ਰਹਿੰਦਾ। ਤੇ ਆਹ ਵਾਹੁਣੀ ਆ। ਵੇਖ ਲਓ। ਚਲੋ ਫਿਰ ਤੇ ਆਪਾਂ ਹੁਣ ਚੱਲੇ ਪਿੰਡ ਨੂੰ। ਓਕੇ ਫਿਰ।